ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਨਬਸ ਜਾਂ ਪੀਆਰਟੀਸੀ ਦੇ ਕੱਚੇ ਜਿਹੜੇ ਕਾਮੇ ਹੈਗੇ ਆ ਜਾਂ ਕੰਟਰੈਕਟ ਵਾਲੇ ਕਾਮੇ, ਉਹ ਵੀ ਇਸ ਸਮੇਂ ਕਿਸਾਨਾਂ ਦਾ ਸਾਥ ਦੇ ਰਹੇ ਆ।
ਪਬਲਿਕ ਕਹਿ ਰਹੀ ਹੈ ਨਾ ਵੀ ਕਿਸਾਨਾਂ ਦੀਆਂ ਮੰਗਾਂ, ਦੋ ਚਾਰ ਸਾਲ ਰੁਕ ਜਾਓ, ਉਹ ਪਬਲਿਕ ਨੂੰ ਵੀ ਪਤਾ ਲੱਗ ਜੂਗਾ ਵੀ ਕਿਸਾਨਾਂ ਕਿਸਾਨ ਜੋ ਅੱਜ ਮੰਗ ਮੰਨ ਰਹੇ ਨੇ ਉਹ ਕਿਸ ਬੇਸ ਤੇ ਮੰਗ ਰਹੇ ਨੇ। ਬਹੁਤਾ ਸਮਾਂ ਨਹੀਂ, ਜਦੋਂ ਪਾਣੀ ਇਹਨਾਂ ਨੂੰ ਦੋ ਸੌ ਰੁਪਈਆ ਲੀਟਰ ਨਾ ਮਿਲਿਆ ਤਾਂ ਅਸੀਂ ਆਪ ਦਾ ਨਾਂ ਵਟਾ ਦਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਟਾ ਹੈ ਉਹ ਢਾਈ ਤਿੰਨ ਸੌ ਰੁਪਈਆ ਕਿਲੋ ਮਿਲੂਗਾ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹ ਇੱਕ ਕੈਂਸਰ ਦੇ ਪੀੜਤ ਨੇ, ਇਹ ਸਰਕਾਰ ਨੂੰ ਨਹੀਂ ਦਿਸਦਾ।
ਉਧਰ ਸੁਪਰੀਮ ਕੋਰਟ ਕਹਿ ਰਹੀ ਵੀ ਕਿਸਾਨਾਂ ਨੂੰ ਨਹੀਂ ਦਿਖ ਰਿਹਾ ਵੀ ਡੱਲੇਵਾਲ ਸਾਹਿਬ ਦੀ ਹਾਲਤ ਖਰਾਬ ਹੋ ਰਹੀ, ਇਹਨਾਂ ਨੂੰ ਭਾਈ ਹਸਪਤਾਲ ਭਰਤੀ ਕਰਾਉਣਾ ਚਾਹੀਦਾ, ਵੀ ਕਿਸਾਨ ਕਰਾਉਣ ਨਹੀਂ ਦੇ ਰਹੇ, ਗਲਤ ਹੋ ਰਿਹਾ।
ਇਹ ਸਾਡੇ ਚਾਚੇ ਤਾਏ ਨੇ, ਇਹਨਾਂ ਦੇ ਅਸੀਂ ਵੀ ਜ਼ਿਮੀਂਦਾਰਾਂ ਦੇ ਪੁੱਤ ਨੇ, ਅਸੀਂ ਆਪਣਾ ਹੱਕ ਹੈ ਜਿਹੜਾ ਉਹ ਲੈ ਕੇ ਛੱਡਾਂਗੇ, ਚਾਹੇ ਕੇਂਦਰ ਸਰਕਾਰ ਪਿਆਰ ਨਾਲ ਦੇ ਦੇ, ਚਾਹੇ ਧੱਕੇ ਨਾਲ। ਇਹ ਜਿਹੜੇ ਕਾਰਪੋਰੇਟ ਘਰਾਣੇ ਨੇ, ਚਾਹੇ ਹਾਈ ਕੋਰਟਾਂ ਦੇ ਜਾਂ ਸੁਪਰੀਮ ਕੋਰਟਾਂ ਦੇ ਜੱਜ ਨੇ, ਸਕੀਮ ਉਹਨਾਂ ਨੂੰ ਵੀ ਇਹੀ ਮਿਲੂਗੀ। ਆਟਾ ਦਾਲ ਦੋ ਢਾਈ ਸੌ ਰੁਪਏ ਕਿਲੋ ਨਾ ਮਿਲਿਆ ਤਾਂ ਤੁਸੀਂ ਦੇਖ ਲਿਓ ਵੀ ਇਹ ਲੋਕਾਂ ਤੇ ਭੁੱਖਮਾਰੀ ਆਊਗੀ। ਜੇ ਜ਼ਿਮੀਂਦਾਰ ਫਸਲ ਉਗਾਣੀ ਛੱਡ ਦੂਗਾ, ਕਿੱਥੋਂ ਖਾਣਗੇ ਰੋਟੀਆਂ ਇਹ? ਅੱਜ ਜੋ ਇਹ ਕਾਰਪੋਰੇਟ ਘਰਾਣਿਆਂ ਨੇ ਆਪਣੀਆਂ ਫਸਲਾਂ ਨਹੀਂ ਬੀਜਦੇ, ਆਜ਼ਾਦੀਆਂ ਜ਼ਿਮੀਂਦਾਰਾਂ ਦੀਆਂ ਹੀ ਆ ਇਹ।
ਸਾਡੇ ਲੋਕਾਂ ਨੂੰ ਅੱਜ ਆਪਣੋ ਆਪੋ ਤਾਂ ਆਪਣੀ ਪਈ ਵੀ ਆ ਵੀ ਅਸੀਂ ਇੱਕ ਦਿਨ 'ਚ ਪਤਾ ਨਹੀਂ ਕੀ ਕਰ ਲੈਣਾ। ਲੋਕੀ ਸਾਡੇ ਬਹਾਨੇ ਮਾਰ-ਮਾਰ ਕੇ ਰੋਡਾਂ ਕ੍ਰਾਸ ਕਰ ਰਹੇ ਹੈ। ਕੋਈ ਬਹਾਨਾ ਮਾਰਦਾ ਮੇਰਾ ਫਲਾਣਾ ਬਿਮਾਰ ਆ, ਮੇਰਾ ਫਲਾਣਾ। ਹੁਣ ਇੱਕ ਇਦਾਂ ਦਾ ਬੰਦਾ ਵੀ ਲੰਘਿਆ, ਉਹ ਕਹਿੰਦੇ ਅਸੀਂ ਫੁੱਲ ਲੈ ਕੇ ਜਾ ਰਹੇ ਹਾਂ, ਐਕਚੁਅਲ ਉਹ ਜਾ ਰਹੇ ਹੋ ਆਪਣੇ ਕੰਮ ਨੂੰ। ਕਿੱਡੇ ਦੁੱਖ ਦੀ ਗੱਲ ਆ। ਸਰਕਾਰ ਦਾ ਪੂਰਾ ਜ਼ੋਰ ਲੱਗਿਆ ਵਾ, ਸੈਂਟਰ ਦਾ, ਸੁਪਰੀਮ ਕੋਰਟ ਦਾ, ਪੰਜਾਬ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ। ਉਹਨਾਂ ਨੇ ਤਨ ਮਨ ਧਨ ਲਾ ਕੇ ਜ਼ੋਰ ਲਾਇਆ ਵਾ ਵੀ ਕਿਸੇ ਤਰ੍ਹਾਂ ਵੀ ਕਰਕੇ ਡੱਲੇਵਾਲ ਸਾਹਿਬ ਨੂੰ ਚੱਕ ਲਈਏ।
ਜਿੱਥੇ ਕਿਸਾਨ ਅੱਜ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਸੜਕਾਂ ਰੋਕ ਕੇ ਵੀ ਬੈਠੇ ਆ, ਤਾਂ ਉਸ ਦੇ ਨਾਲ ਹੀ ਬਾਕੀ ਯੂਨੀਅਨਾਂ, ਵੱਖ-ਵੱਖ ਯੂਨੀਅਨਾਂ ਦਾ ਵੀ ਸਾਥ ਜਿਹੜਾ ਕਿਸਾਨਾਂ ਨੂੰ ਮਿਲ ਰਿਹਾ ਹੈ। ਇਸ ਸਮੇਂ ਪੰਜਾਬ ਡੀਪੂ ਯੂਨੀਅਨ ਜਿਹੜੀ ਹੈਗੀ ਆ ਆ ਪਨਬਸ ਜਾਂ ਪੀਆਰਟੀਸੀ ਦੇ ਕੱਚੇ ਜਿਹੜੇ ਕਾਮੇ ਹੈਗੇ ਆ ਜਾਂ ਕੰਟਰੈਕਟ ਵਾਲੇ ਕਾਮੇ, ਉਹ ਵੀ ਇਸ ਸਮੇਂ ਕਿਸਾਨਾਂ ਦਾ ਸਾਥ ਦੇ ਰਹੇ ਆ। ਸੋ ਇਹ ਮੰਗਾਂ ਸਾਂਝੀਆਂ ਕਿਵੇਂ ਆ, ਕਿਉਂ ਕਿਸਾਨਾਂ ਨੂੰ ਇਹ ਸਮਰਥਨ ਦੇ ਰਹੇ ਆ, ਉਹ ਗੱਲਬਾਤ ਜਿਹੜੀ ਹੈਗੀ ਇਹਨਾਂ ਨਾਲ ਵੀ ਕਰਾਂਗੇ। ਇਸੇ ਤਰ੍ਹਾਂ ਦੇ ਹੋਰ ਬਹੁਤ ਸਾਰੀਆਂ ਯੂਨੀਅਨਾਂ ਦੇ ਕਾਮੇ ਵੀ ਕਿਸਾਨਾਂ ਦਾ ਸਮਰਥਨ ਦੇਣ ਦੇ ਲਈ ਇਹਨਾਂ ਧਰਨਿਆਂ ਦੇ ਵਿੱਚ ਸ਼ਾਮਲ ਹੋ ਰਹੇ ਆ। ਬਾਈ ਜੀ, ਕਿਸਾਨਾਂ ਦਾ ਧਰਨਾ, ਲੋਕ ਤਾਂ ਕਹਿੰਦੇ ਵੀ ਠੀਕ ਹੈ ਕਿਸਾਨਾਂ ਦੀ ਮੰਗਾਂ ਕਿਸਾਨਾਂ ਦੀ ਹੋਣਗੇ, ਅਸੀਂ ਕੀ ਲੈਣਾ, ਤੇ ਤੁਸੀਂ ਆਪਣੀ ਯੂਨੀਅਨ ਲੈ ਕੇ ਇੱਥੇ ਕਿਉਂ ਆਏ ਹੋ?
ਦੇਖੋ, ਪਬਲਿਕ ਕਹਿ ਰਹੀ ਹੈ ਨਾ ਵੀ ਕਿਸਾਨਾਂ ਦੀਆਂ ਮੰਗਾਂ, ਦੋ ਚਾਰ ਸਾਲ ਰੁਕ ਜਾਓ, ਉਹ ਪਬਲਿਕ ਨੂੰ ਵੀ ਪਤਾ ਲੱਗ ਜੂਗਾ ਵੀ ਕਿਸਾਨਾਂ ਕਿਸਾਨ ਜੋ ਅੱਜ ਮੰਗ ਮੰਨ ਰਹੇ ਨੇ ਉਹ ਕਿਸ ਬੇਸ ਤੇ ਮੰਗ ਰਹੇ ਨੇ। ਜਿਹੜਾ ਪਾਣੀ ਹੈ, ਜਿਵੇਂ ਅੱਜ ਮਾਈਨਿੰਗ ਚੱਲ ਰਹੀ ਹੈ, ਬਹੁਤਾ ਸਮਾਂ ਨਹੀਂ, ਜਦੋਂ ਪਾਣੀ ਇਹਨਾਂ ਨੂੰ ਦੋ ਸੌ ਰੁਪਈਆ ਲੀਟਰ ਨਾ ਮਿਲਿਆ ਤਾਂ ਅਸੀਂ ਆਪ ਦਾ ਨਾਂ ਵਟਾ ਦਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਟਾ ਹੈ ਉਹ ਢਾਈ ਤਿੰਨ ਸੌ ਰੁਪਈਆ ਕਿਲੋ ਮਿਲੂਗਾ। ਤੁਹਾਡੇ ਸਾਹਮਣੇ ਹੈ, ਕਾਰਪੋਰੇਟ ਘਰਾਣਿਆਂ ਦੀਆਂ ਜਿੰਨੀਆਂ ਵੀ ਫੋਰ ਲਾਈਨਾਂ ਨਿਕਲ ਰਹੀਆਂ ਨੇ, ਫੋਰ ਲਾਈਨ ਐਡੀ ਉੱਚੀ ਬਣਾ ਦਿੱਤੀ ਹੈ ਕਿ ਜਿਹੜਾ ਇਸ ਸਾਈਡ ਰਹਿ ਗਿਆ ਉਹਦਾ ਪਾਣੀ ਕਿੱਥੇ ਜਾਊਗਾ? ਪਾਣੀ ਵਾਸਤੇ ਜਗ੍ਹਾ ਨਹੀਂ ਰੱਖੀ। ਜਿਹੜਾ ਵਿੱਚ ਕੋਈ ਉਹਨੂੰ ਰੋਡ ਦੇ ਵਿੱਚ ਕੋਈ ਕਮ ਸੇ ਕਮ ਪੁਲੀਆਂ ਵੀ ਹੈ ਨਹੀਂ ਔਰ ਪੰਜਾਹ ਪੰਜਾਹ ਕਿਲੋਮੀਟਰ ਤੱਕ ਕੱਟ ਨਹੀਂ ਹੈ। ਜਿਸ ਜ਼ਿਮੀਂਦਾਰ ਦੀ ਜ਼ਮੀਨ ਪੰਜ ਕਿੱਲੇ ਇੱਧਰ ਆ ਗਏ, ਚਾਰ ਉੱਧਰ ਆ ਗਏ, ਉਹ ਕਿਉਂ ਪੰਜਾਹ ਕਿਲੋਮੀਟਰ ਘੁੰਮ ਕੇ ਆਊਗਾ ਆਪਦੀ ਖੇਤੀ ਵਾਸਤੇ? ਉਹ ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨਾਂ ਵੇਚਣਗੇ। ਇਹ ਕੇਂਦਰ ਸਰਕਾਰ ਦੀ ਨੀਤੀ ਹੈ, ਅਸੀਂ ਇਹ ਕੇਂਦਰ ਸਰਕਾਰ ਦੀ ਨੀਤੀ ਨੂੰ ਨਹੀਂ ਚੱਲਣ ਦੇਵਾਂਗੇ। ਅੱਜ ਜੋ ਸਾਡੇ ਡੱਲਾ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹ ਇੱਕ ਕੈਂਸਰ ਦੇ ਪੀੜਤ ਨੇ। ਇਹ ਸਰਕਾਰ ਨੂੰ ਨਹੀਂ ਦਿਸਦਾ ਵੀ ਉਹਨਾਂ ਨੂੰ ਘੱਟ ਤੋਂ ਘੱਟ ਤੀਹ ਪੈਂਤੀ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠਿਆਂ ਨੂੰ। ਅੱਜ ਜੋ ਸਾਡੇ ਚਾਚੇ ਤਾਏ ਨੇ, ਬਜ਼ੁਰਗ ਨੇ, ਰੋਡਾਂ ਤੇ ਤੁਰੇ ਫਿਰਦੇ ਨੇ, ਅਸੀਂ ਜਿਹੜੇ ਲਾਲੇ ਨੇ ਕਿਸਾਨ ਦੇ ਨਾਲ, ਇਹਨਾਂ ਨਾਲ ਸਮਰਥਨ ਦੇ ਕੇ ਆਪ ਦਾ ਜਿਹੜੀਆਂ ਮੰਗਾਂ ਨੇ ਇਹ ਕੇਂਦਰ ਸਰਕਾਰ ਤੋਂ ਮਨਾਈਆਂ ਜਾਣ। ਅਸੀਂ ਕੇਂਦਰ ਸਰਕਾਰ ਨੂੰ ਵੀ ਇਹ ਕਹਿ ਰਹੇ ਨੇ ਵੀ ਅੱਜ ਜਿੰਨਾ ਪੰਜਾਬ ਰੋਡਵੇਜ਼ ਦਾ ਕੱਚਾ ਕੰਮ ਹੈ ਉਹ ਅੱਜ ਰੋਡਾਂ ਤੇ ਉਤਰਿਆ। ਇਹ ਸਾਡੇ ਚਾਚੇ ਤਾਏ ਨੇ, ਇਹਨਾਂ ਦੇ ਅਸੀਂ ਵੀ ਜ਼ਿਮੀਂਦਾਰਾਂ ਦੇ ਪੁੱਤ ਨੇ, ਅਸੀਂ ਆਪਣਾ ਹੱਕ ਹੈ ਜਿਹੜਾ ਉਹ ਲੈ ਕੇ ਛੱਡਾਂਗੇ, ਚਾਹੇ ਕੇਂਦਰ ਸਰਕਾਰ ਪਿਆਰ ਨਾਲ ਦੇ ਦੇ, ਚਾਹੇ ਧੱਕੇ ਨਾਲ। ਤੁਸੀਂ ਅੱਜ ਦੇਖ ਲਓ ਵੀ ਪੰਜਾਬ ਦਾ ਬੱਚਾ ਬੱਚਾ ਰੋਡਾਂ ਤੇ ਉਤਰਿਆ ਹੋਇਆ ਹੈ। ਕੇਂਦਰ ਸਰਕਾਰ ਨੂੰ ਇਹ ਜਿਹੜੇ ਸਾਡੇ ਮਸਲੇ ਨੇ ਇਹ ਹੱਲ ਕਰ ਦੇਣੇ ਚਾਹੀਦੇ ਨੇ।
ਤੁਸੀਂ ਕਹਿੰਦੇ ਹੋ ਵੀ ਜਿਹੜੀ ਸਰਕਾਰਾਂ ਨੂੰ ਦਿਖਦਾ ਨਹੀਂ ਹੈਗਾ ਵੀ ਡੱਲੇਵਾਲ ਸਾਹਿਬ ਕੈਂਸਰ ਪੀੜਤ ਆ, ਉਧਰ ਸੁਪਰੀਮ ਕੋਰਟ ਕਹਿ ਰਹੀ ਵੀ ਕਿਸਾਨਾਂ ਨੂੰ ਨਹੀਂ ਦਿਖ ਰਿਹਾ ਵੀ ਡੱਲੇਵਾਲ ਸਾਹਿਬ ਦੀ ਹਾਲਤ ਖਰਾਬ ਹੋ ਰਹੀ, ਇਹਨਾਂ ਨੂੰ ਭਾਈ ਹਸਪਤਾਲ ਭਰਤੀ ਕਰਾਉਣਾ ਚਾਹੀਦਾ, ਵੀ ਕਿਸਾਨ ਕਰਾਉਣ ਨਹੀਂ ਦੇ ਰਹੇ, ਗਲਤ ਹੋ ਰਿਹਾ।
ਦੇਖੋ, ਜਿਹੜੇ ਸੁਪਰੀਮ ਕੋਰਟ ਦੇ ਉੱਚ ਅਧਿਕਾਰੀ ਨੇ ਉਹ ਕਿਹਦੇ ਨੇ? ਕੇਂਦਰ ਸਰਕਾਰ ਦੀਆਂ ਹੀ ਗੱਲਾਂ ਜਿਹੜੀਆਂ ਉਹ ਮੰਨਣਗੇ, ਜ਼ਿਮੀਂਦਾਰ ਦੀ ਗੱਲ ਨਹੀਂ ਮੰਨਣਗੇ। ਪਤਾ ਜੋ ਮੋਦੀ ਸਾਹਿਬ ਕਹਿ ਦੇਣਗੇ ਉਹੀ ਉੱਥੇ ਦੇ ਜਿਹੜੇ ਜੱਜ ਨੇ, ਵਕੀਲ ਨੇ, ਉਹੀ ਉਹਨਾਂ ਦੀਆਂ ਗੱਲਾਂ ਮੰਨਣਗੇ। ਜ਼ਿਮੀਂਦਾਰ ਵਾਸਤੇ ਕੋਈ ਇਹ ਗੱਲ ਨਹੀਂ ਮੰਨਦੇ। ਅਸੀਂ ਇਹ ਵੀ ਕਹਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਕਾਰਪੋਰੇਟ ਘਰਾਣੇ ਨੇ ਜਾਂ ਇਹ ਹਾਈ ਕੋਰਟਾਂ ਦੇ ਜਾਂ ਸੁਪਰੀਮ ਕੋਰਟਾਂ ਦੇ ਜੱਜ ਨੇ, ਸਕੀਮ ਉਹਨਾਂ ਨੂੰ ਵੀ ਇਹੀ ਮਿਲੂਗੀ, ਆਟਾ ਦਾਲ ਦੋ ਢਾਈ ਸੌ ਰੁਪਏ ਕਿਲੋ ਨਾ ਮਿਲਿਆ ਤਾਂ ਤੁਸੀਂ ਦੇਖ ਲਿਓ ਵੀ ਇਹ ਲੋਕਾਂ ਤੇ ਭੁੱਖਮਾਰੀ ਆਊਗੀ। ਜੇ ਜ਼ਿਮੀਂਦਾਰ ਫਸਲ ਉਗਾਣੀ ਛੱਡ ਦੂਗਾ, ਕਿੱਥੋਂ ਖਾਣਗੇ ਰੋਟੀਆਂ ਇਹ? ਅੱਜ ਜੋ ਇਹ ਕਾਰਪੋਰੇਟ ਘਰਾਣਿਆਂ ਨੇ ਆਪਣੀਆਂ ਫਸਲਾਂ ਨਹੀਂ ਬੀਜਦੇ, ਆਜ਼ਾਦੀਆਂ ਜ਼ਿਮੀਂਦਾਰਾਂ ਦੀਆਂ ਹੀ ਆ ਇਹ।
ਜ਼ਿਮੀਂਦਾਰਾਂ ਦੀਆਂ ਫਸਲਾਂ ਜਾਂਦੀਆਂ ਤਾਂ ਹੀ ਇਹ ਵਿਕ ਰਹੀਆਂ। ਅਸੀਂ ਇਹ ਕਹਿ ਰਹੇ ਹਾਂ ਵੀ ਮੋਦੀ ਸਰਕਾਰ ਜਿਹੜਾ ਆਪਣਾ ਅੜਬ ਰਵੱਈਆ ਇਹਨੂੰ ਬਿਲਕੁਲ ਬੰਦ ਕੀਤਾ ਜਾਵੇ ਔਰ ਜਿਹੜੇ ਇਹ ਸਾਡੀਆਂ ਜ਼ਿਮੀਂਦਾਰਾਂ ਦੀਆਂ ਮੰਗਾਂ ਜਾਇਜ਼, ਨਜਾਇਜ਼ ਨਹੀਂ ਹੈ, ਜਾਇਜ਼ ਮੰਗਾਂ, ਉਹ ਸਾਡੀਆਂ ਮੰਨੀਆਂ ਜਾਵੇ।
ਹਾਲਾਂਕਿ ਅੱਜ ਦਾ ਸਮਰਥਨ ਜਿਹੜਾ ਭਰਪੂਰ ਸਮਰਥਨ ਦੇਖਣ ਨੂੰ ਮਿਲਿਆ, ਬਾਜ਼ਾਰਾਂ ਦੇ ਵਿੱਚ ਸਾਰੀ ਦੁਕਾਨਾਂ ਬੰਦ ਹੈ, ਬਹੁਤ ਸਾਰੇ ਤਬਕੇ ਜਿਹੜੇ ਹੈਗੇ ਨਾਲ ਹੈ, ਪਰ ਫਿਰ ਵੀ ਇੱਕਾ ਦੁੱਕਾ ਗੱਲਾਂ ਅਜਿਹੀਆਂ ਸੁਣਨ ਨੂੰ ਮਿਲਦੀਆਂ, ਉਹ ਕਹਿੰਦੇ ਅਸੀਂ ਤਾਂ ਆਪਣੀ ਰੋਟੀ ਖਾਂਦੇ ਹਾਂ, ਅਸੀਂ ਕਿਸਾਨ ਦੀ ਥੋੜ੍ਹੇ ਖਾਂਦੇ ਹਾਂ, ਅਸੀਂ ਆਪਣਾ ਕੰਮ ਕਰਦੇ ਹਾਂ, ਅਸੀਂ ਪੈਸੇ ਕਮਾਉਂਦੇ ਹਾਂ ਤਾਂ ਸਾਨੂੰ ਰੋਟੀ ਮਿਲਦੀ ਆ। ਉਹ ਕਹਿੰਦੇ ਬਾਬਾ ਸਾਨੂੰ ਬਖਸ਼ੋ, ਸਾਨੂੰ ਤੁਹਾਡੀ ਸਮਰ- ਜਿਹੜੀ ਸਮਰਥਨ ਦੀ ਲੋੜ ਨਹੀਂ, ਸਾਨੂੰ ਤੁਸੀਂ ਨਾ ਬਚਾਓ, ਅਸੀਂ ਆਪੇ ਬਚ ਜਾਂਗੇ, ਤੁਸੀਂ ਸਾਡੇ ਰਸਤੇ ਖੋਲ੍ਹੋ। ਅਜਿਹੀਆਂ ਗੱਲਾਂ ਵੀਡੀਓ ਆ ਰਹੀਆਂ ਅੱਜ ਕੱਲ੍ਹ।
ਦੇਖੋ, ਜੇ ਜ਼ਿਮੀਂਦਾਰ ਫਸਲ ਲਗਾਊਗਾ, ਪੈਸੇ ਨੂੰ ਅਸੀਂ ਕਿਆ ਕਰਾਂਗੇ? ਪੈਸਾ ਖਾਇਆ ਨਹੀਂ ਜਾਣਾ। ਜੇ ਜ਼ਿਮੀਂਦਾਰ ਫਸਲ ਲਗਾਊਗਾ ਤਾਂ ਹੀ ਅਸੀਂ ਲਵਾਂਗੇ। ਜਦ ਫਸਲ ਹੀ ਨਹੀਂ ਉਗੂਗੀ ਤਾਂ ਉਹ ਜਿਹੜਾ ਪੈਸੇ ਵਾਲਾ ਕਾਰਪੋਰੇਟ ਘਰਾਣਾ ਕਿੱਥੋਂ ਲੈ ਲੂਗਾ ਆਟਾ ਦਾਲ? ਅਕਸਰ ਜੇ ਜ਼ਿਮੀਂਦਾਰ ਹੈ, ਜ਼ਿਮੀਂਦਾਰ ਅੱਜ ਰੋਡਾਂ ਤੇ ਬੈਠਾ, ਜ਼ਿਮੀਂਦਾਰ ਸੋਚ ਲੈ ਵੀ ਮੈਂ ਦੋ ਸਾਲ ਅੰਨ ਨਹੀਂ ਉਗਾਣਾ, ਜੇ ਉਗਾਇਆ ਤਾਂ ਆਪਣੇ ਜੋਗਾ ਉਗਾਣਾ, ਆਪਣਾ ਆਪਣਾ ਰੱਖ ਲੈਣਾ, ਉਹ ਆਪਣਾ ਜਮ੍ਹਾਂ ਕਰਕੇ ਰੱਖਿਆ ਸਾਲ ਵਾਸਤੇ, ਆਪਣਾ ਹੀ ਉਗਾ ਕੇ ਆਪਣਾ ਹੀ ਖਾਣਾ, ਅਸੀਂ ਨਹੀਂ ਮੰਡੀਆਂ ਦੇ ਵਿੱਚ ਵੇਚਣਾ। ਫਿਰ ਇਹ ਜਿਹੜੇ ਪੈਸੇ ਵਾਲੇ ਸਰਮਾਏਦਾਰ ਹੈ, ਇਹ ਕਿਆ ਖਾਣਗੇ? ਪੈਸਾ ਖਾ ਲੈਣਗੇ? ਨਹੀਂ ਖਾਇਆ ਜਾਣਾ। ਅਕਸਰ ਜ਼ਿਮੀਂਦਾਰ ਹੀ ਅੰਨਦਾਤਾ ਹੈ, ਉਹ ਹਰ ਇੱਕ ਦਾ ਢਿੱਡ ਭਲਦਾ ਹੈ, ਭਰਦਾ ਹੈ, ਚਾਹੇ ਉਹ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਉਹ ਆਪਦੀਆਂ ਫਸਲਾਂ ਦੀ ਰਾਖੀ ਖੁਦ ਕਰ ਰਿਹਾ ਹੈ। ਪਰ ਇਹ ਕੇਂਦਰ ਸਰਕਾਰ ਇਹਦੀ ਜਿਹੜੀ ਮਾਰੂ ਨੀਤੀ ਹੈ, ਇਹ ਮਾਰੂ ਨੀਤੀ ਜ਼ਿਮੀਂਦਾਰਾਂ ਤੇ ਲਿਆਉਣਾ ਚਾਹੁੰਦਾ। ਅਸੀਂ ਉਹ ਮਾਰੂ ਨੀਤੀ ਨੂੰ ਬੰਦ ਕਰਾਉਣਾ ਚਾਹੁੰਦੇ ਹਾਂ।
ਕਿਵੇਂ ਦੇਖਦੇ ਹੋ ਜੀ ਅੱਜ ਦੇ ਬੰਦ ਦੇ ਸੱਦੇ ਨੂੰ? ਬਹੁਤ ਸਾਰੇ ਲੋਕਾਂ ਨੇ ਸਾਥ ਦਿੱਤਾ ਹੈ, ਆਪ ਮੁਹਾਰੇ ਚੱਲ ਕੇ ਆਏ, ਪਰ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਆਪਣੀ ਗੱਲ ਦੇ ਉੱਤੇ ਬਜਿੱਦ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਸਾਡਾ ਇੱਕ ਨੇਤਾ ਬਾਰਡਰ ਤੇ ਮਰਨ ਦੇ ਕਿਨਾਰੇ ਬੈਠਾ ਹੈ। ਸਾਡੇ ਲੋਕ ਆਪਣੇ ਕੰਮਾਂ ਕਾਰਾਂ ਵਾਸਤੇ, ਸਾਡੇ ਆਪਣੇ ਹੀ ਕਰਦੇ ਆ, ਬਹੁਤ ਬਹੁਤੇ ਲੋਕਾਂ ਨੇ ਬੰਦ ਕੀਤਾ ਵਾ। ਸਾਡੇ ਲੋਕਾਂ ਨੂੰ ਅੱਜ ਆਪਣੋ ਆਪੋ ਤਾਂ ਆਪਣੀ ਪਈ ਪਈ ਆ ਵੀ ਅਸੀਂ ਇੱਕ ਦਿਨ 'ਚ ਪਤਾ ਨਹੀਂ ਕੀ ਕਰ ਲੈਣਾ। ਚਾਰ ਦਿਨ ਹੋ ਗਏ ਸਾਨੂੰ ਛੁੱਟੀਆਂ ਪਈਆਂ ਨੂੰ, ਸਾਨੂੰ ਕੋਈ ਲੋੜ ਨਹੀਂ ਹੈ, ਇੱਕ ਦਿਨ ਹੋਰ ਸਮਝ ਲਓ ਵੀ ਛੁੱਟੀ ਆ। ਲੋਕੀ ਸਾਡੇ ਬਹਾਨੇ ਮਾਰ ਮਾਰ ਕੇ ਰੋਡਾਂ ਕ੍ਰਾਸ ਕਰ ਰਹੇ ਹੈ। ਕੋਈ ਬਹਾਨਾ ਮਾਰਦਾ ਮੇਰਾ ਫਲਾਣਾ ਬਿਮਾਰ ਆ, ਮੇਰਾ ਫਲਾਣਾ। ਹੁਣ ਇੱਕ ਇੱਦਾਂ ਦਾ ਬੰਦਾ ਵੀ ਲੰਘਿਆ, ਉਹ ਕਹਿੰਦੇ ਅਸੀਂ ਫੁੱਲ ਲੈ ਕੇ ਜਾ ਰਹੇ ਹਾਂ, ਐਕਚੁਅਲ ਉਹ ਜਾ ਰਹੇ ਹੋ ਆਪਣੇ ਕੰਮ ਨੂੰ। ਕਿੱਡੇ ਦੁੱਖ ਦੀ ਗੱਲ ਆ। ਕੇਂਦਰ ਸਰਕਾਰ ਹੋਈ, ਪੰਜਾਬ ਸਰਕਾਰ ਹੋਈ, ਇਹਨਾਂ ਨੇ ਕਿਸਾਨਾਂ ਦਾ ਕੁਝ ਨਹੀਂ ਕਰਨਾ। ਇਹ ਤਾਂ ਜੇ ਅਸੀਂ ਡੰਡਾ ਦੇ ਹੀ ਰੱਖਾਂਗੇ ਤਾਂ ਹੀ ਕੁਝ ਹੋਣਾ, ਜੇ ਅਸੀਂ ਢਿੱਲੇ ਪੈ ਗਏ, ਅੱਜ ਸਾਡੇ ਨੇਤਾ ਨੂੰ ਜੇ ਬਾਈ ਚਾਂਸ ਪੁਲਿਸ ਚੱਕ ਲੇਗੀ, ਸਮਝੋ ਸਾਡਾ ਸਾਰਾ ਹੀ ਪ੍ਰੋਗਰਾਮ ਫੇਲ ਹੋ ਜਾਊਗਾ। ਸਰਕਾਰ ਦਾ ਪੂਰਾ ਜ਼ੋਰ ਲੱਗਿਆ ਵਾ, ਸੈਂਟਰ ਦਾ, ਸੁਪਰੀਮ ਕੋਰਟ ਦਾ, ਪੰਜਾਬ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ। ਉਹਨਾਂ ਨੇ ਤਨ ਮਨ ਧਨ ਲਾ ਕੇ ਜ਼ੋਰ ਲਾਇਆ ਵਾ ਵੀ ਕਿਸੇ ਤਰ੍ਹਾਂ ਵੀ ਕਰਕੇ ਡੱਲੇਵਾਲ ਸਾਹਿਬ ਨੂੰ ਚੱਕ ਲਈਏ। ਇੱਕ ਦਿਨ ਚੱਕੇ ਗਏ ਤਾਂ ਚਲੋ ਸੰਘਰਸ਼ ਤਾਂ ਚੱਲਦਾ ਰਹਿਣਾ, ਸੰਘਰਸ਼ ਨਹੀਂ ਬੰਦ ਹੋਣਾ ਹੈਗਾ, ਪਰ ਕਮਜ਼ੋਰ ਪੈ ਜਾਊਗਾ।
ਸਾਡਾ ਜ਼ਿਮੀਂਦਾਰਾਂ ਨੂੰ ਹੱਥ ਬੰਨ੍ਹ ਕੇ ਇੱਕੇ ਬੇਨਤੀ ਹੈ ਸਾਡੀ ਵੀ ਜਦੋਂ ਬੰਦ ਦੀ ਕਾਲ ਆਉਂਦੀ ਹੈ, ਆਪਣੇ ਸਾਰੇ ਕਾਰੋਬਾਰਾਂ ਨੂੰ ਸੰਕੋਚਦੇ ਹੋਏ ਇੱਥੇ ਆ ਕੇ ਧਰਨੇ ਤੇ ਬੈਠਣ, ਸੰਘਰਸ਼ ਦਾ ਸਾਥ ਦੇਣ, ਤਾਂ ਹੀ ਸਾਡੀ ਸੱਚੀ ਸੁੱਚੀ ਇਹ ਸ਼ਰਧਾ ਹੋਵੇਗੀ ਇਸ ਪ੍ਰੋਗਰਾਮ ਸੰਬੰਧੀ, ਜੇ ਅਸੀਂ ਤਨੋਂ ਮਨੋਂ ਧਨੋਂ ਇੱਥੇ ਹੋ ਕੇ ਆਵਾਂਗੇ।
ਸੋ ਬਿਲਕੁਲ ਕਿਸਾਨ ਜਿਹੜੇ ਖੜੇ ਆ ਹੋਰ। ਬਾਪੂ ਜੀ, ਇਹ ਕਹਿੰਦੇ ਵੀ ਡੱਲੇਵਾਲ ਸਾਹਿਬ ਨੂੰ ਜੇ ਸਰਕਾਰਾਂ ਅੱਜ ਚੱਕ ਸਕਦੀਆਂ ਤਾਂ ਸਾਡਾ ਧਰਨਾ ਕਮਜ਼ੋਰ ਹੋ ਜਾਊਗਾ, ਪਰ ਪੰਜਾਬ ਸਰਕਾਰ ਕਹਿੰਦੀ ਵੀ ਇਸ ਦੇ ਨਾਲ ਆ ਤੁਹਾਡੇ ਪੂਰਨ ਸਮਰਥਨ।
ਕੋਈ ਨਾਲ ਕਿਸੇ ਦੇ ਨਹੀਂ ਹੈਗਾ ਜੀ।
ਹੂੰ ਬਹੁਤ ਸਾਰੇ ਜਿਹੜੇ ਵਿਧਾਇਕ ਆ, ਐਮਪੀ ਤੱਕ ਮਿਲ ਕੇ ਆਏ ਜੀ ਜਾ ਕੇ।
ਹਾਂ, ਨਾ ਜੀ ਨਾ, ਉਹ ਡਰਾਮੇਬਾਜ਼ੀ ਉਹ ਕਰਦੇ।
ਹੂੰ
ਹਾਂਜੀ, ਇਹ ਦੇਖ ਕੇ ਆਏ, ਡਰਾਮੇਬਾਜ਼ੀ ਉਹ ਕਰਦੇ। ਹਾਂਜੀ,
ਤੇ ਅੱਜ ਦਾ ਜਿਹੜਾ ਸਮਰ ਤੁਹਾਡਾ ਧਰਨਾ ਫਿਰ ਇਹਦਾ ਤੁਹਾਨੂੰ ਲੱਗਦਾ ਵੀ ਕੋਈ ਅਸਰ ਪਊਗਾ ਉੱਪਰ?
ਪਊਗਾ ਜੀ, ਪਊਗਾ ਤੇ ਨਹੀਂ ਪਊਗਾ ਜੀ, ਅਸਰ ਜ਼ਰੂਰ ਪਊਗਾ।
ਹੂੰ ਤੇ ਤੁਸੀਂ ਹੁਣ ਤਾਂ ਘਰ ਬਹਿਣ ਦਾ ਸਮਾਂ ਸੀ, ਵੈਸੇ ਠੰਡ ਦਾ ਮੌਸਮ ਆ ਜੀ, ਅੱਜ ਵੀ ਤੁਸੀਂ ਹੁਣ ਇੱਥੇ ਸੜਕਾਂ ਦੇ ਉੱਤੇ ਆ ਗਏ, ਹੁਣ ਤਾਂ ਠੰਡ ਪੂਰੀ ਕਹਿਰ ਦੀ ਪੈ ਰਹੀ।
ਘਰ ਤਾਂ ਅਸੀਂ ਬੈਠਣਾ ਹੀ ਨਹੀਂ ਜੇ ਜਦ ਤੱਕ ਸਾਡੇ ਮੰਗਾਂ ਪੂਰੀ ਨਹੀਂ ਹੁੰਦੀਆਂ। ਹਾਂਜੀ, ਘਰ ਨਹੀਂ ਬੈਠਦੇ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਸੋ ਬਿਲਕੁਲ ਹੋਰ ਵੀ ਜਿਹੜੇ ਹੈਗੇ ਕਿਸਾਨ ਇੱਥੇ ਪਹੁੰਚੇ ਹੋਏ ਆ, ਕਿਵੇਂ ਦੇਖਦੇ ਹੋ ਜੀ ਅੱਜ ਤੁਸੀਂ ਇੱਥੇ? ਘੱਟ ਸੁਣਦਾ। ਹੂੰ ਸੋ ਕਿਸਾਨ ਕਿਵੇਂ ਬਾਪੂ ਜੀ ਠੀਕ ਹੋ?
ਹਾਂ ਠੀਕ ਹੈ ਜੀ।
ਤੇ ਇੱਥੇ ਤੁਸੀਂ ਆ ਕੇ ਅੱਜ ਬੈਠੇ ਹੋ, ਕੀ ਸੁਨੇਹਾ ਸਰਕਾਰ ਨੂੰ ਹੁਣ?
ਸਰਕਾਰ ਦੀਆਂ ਸਾਡੀਆਂ ਜਿਹੜੀਆਂ ਕਿਸਾਨੀਆਂ ਮੰਗਾਂ ਸਾਡੀਆਂ ਪੂਰੀਆਂ ਕੀਤੀਆਂ ਜਾਣ, ਜਿਹੜੀਆਂ ਸਾਡੇ ਜਾਇਜ਼ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ।
ਹੂੰ
ਕਿਸਾਨਾਂ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਇਹ ਜਿਹੜੀ ਕੇਂਦਰ ਸਰਕਾਰ ਹੈ ਕਿਸਾਨਾਂ ਨਾਲ ਧੱਕਾ ਕਰ ਰਹੀ ਆ।
ਹੂੰ
ਮੋਦੀ ਸਰਕਾਰ ਆ ਜਿਹੜੀ, ਇਹ ਆਪਣਾ ਪੂਰਾ ਰੁਪਈਆ ਅ- ਅੜੀਆਂ ਰੁਪਈਆ ਬਣਾ ਰਹੀ ਆ ਆਪਣਾ ਇਹ। ਇਹਨੂੰ ਇਹ ਰੁਪਈਆ ਛੱਡਣਾ ਚਾਹੀਦਾ ਹੈ।
ਪਰ ਸਰਕਾਰ ਤਾਂ ਕਹਿੰਦੀ ਵੀ ਅਸੀਂ ਤਾਂ ਕਿਸਾਨਾਂ ਦਾ ਜਿਹੜਾ ਉਹਨਾਂ ਨੂੰ ਅਸੀਂ ਵਧਾਉਣਾ ਚਾਹੁੰਦੇ ਹਾਂ, ਅੱਗੇ ਪ੍ਰਫੁੱਲਤ ਕਰਨਾ ਚਾਹੁੰਦੇ ਹਾਂ। ਸਰਕਾਰ ਦੀਆਂ ਗੱਲਾਂ ਤਾਂ ਇਹੋ ਜਿਹੀਆਂ ਮਿਲਦੀਆਂ ਨਾ ਸੁਣਨ ਨੂੰ।
ਉਹ ਗੱਲਾਂ ਕਰਨ ਦੀਆਂ ਹੋਰ ਆ ਤੇ ਕੰਮ ਹੋਰ ਕਰ ਰਿਹਾ ਹੋਰ। ਉਹ ਨੇ ਉਹ ਰੁਪਈਆ ਜਿਹੜਾ ਉਹ ਰੁਪਈਆ ਗਲਤ ਆ ਉਹਦਾ ਰੁਪਈਆ।
ਤੇ ਜੇ ਸਰਕਾਰ ਅੱਜ ਵੀ ਨਹੀਂ ਮੰਨਦੀ ਇਸ ਗੱਲ ਨੂੰ, ਅੱਜ ਵੀ ਕੋਈ ਸਰਕਾਰ ਨੂੰ ਕੋਈ ਅਸਰ ਨਹੀਂ ਪੈਂਦਾ, ਤਾਂ ਫਿਰ ਫਿਰ ਇਹ ਮੋਰਚਾ ਕਿੱਧਰ ਨੂੰ ਜਾਊਗਾ?
ਮੋਰਚਾ ਵਾ ਅੱਗੇ ਹੋਰ ਵਧੂਗਾ, ਚੱਲੂਗਾ, ਹੋਵੇ ਚੱਲੂ, ਮੋਰਚਾ ਲੰਬਾ ਚੱਲੂਗਾ ਇਹ। ਮੋਰਚਾ ਨਹੀਂ ਬੰਦ ਹੋਣਾ ਇਹ, ਮੋਰਚਾ ਚੱਲੇਗਾ, ਲੰਬਾ ਚੱਲੂਗਾ ਸੰਘਰਸ਼।
ਤਾਂ ਬਿਲਕੁਲ ਜਿੱਥੇ ਬਹੁਤ ਸਾਰੇ ਕਿਸਾਨ ਇਕੱਠੇ ਹੋਏ ਆ, ਤਾਂ ਉਹਨਾਂ ਦੇ ਨਾਲ ਵੱਖ-ਵੱਖ ਯੂਨੀਅਨਾਂ ਜਿਹੜੀਆਂ ਹੈਗੀਆਂ, ਵੱਖ-ਵੱਖ ਕਿੱਤਿਆਂ ਨਾਲ ਜੁੜੇ ਹੋਏ ਲੋਕ ਵੀ ਇਕੱਠੇ ਹੋ ਰਹੇ ਆ। ਪਰ ਇਹ ਇਕੱਠ ਕੀ ਰੰਗ ਲੈ ਕੇ ਆਵੇਗਾ, ਸਰਕਾਰ ਤੱਕ ਕੀ ਸੁਨੇਹਾ ਜਾਂਦਾ ਹੈ, ਸਰਕਾਰ ਨੂੰ ਕਿਸ ਤਰ੍ਹਾਂ ਦੇਖਦੀ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਹੁੰਦਾ ਕੀ ਹੈ, ਇਸ ਦੇ ਉੱਤੇ ਸਾਰਿਆਂ ਦੀਆਂ ਨਿਗਾਹਾਂ ਅਜੇ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.